Sajanpunjabi TV ਤੇ ਆਪ ਜੀ ਦਾ ਸਵਾਗਤ ਹੈ ਤੇ ਅਸੀਂ ਸਾਜਨ ਪੰਜਾਬੀ ਪ੍ਰੋਡਕਸ਼ਨ ਦੇ ਬੈਨਰ ਹੇਠ ਆਪਣੀ ਨਵੀਂ ਟੈਲੀਫਿਲਮ ਬੋਝ ਲੈ ਕੇ ਤੁਹਾਡੇ ਸਨਮੁਖ ਹੋ ਰਹੇ ਹਾਂ ਤੇ ਇਹ ਫਿਲਮ ਦੀ ਡਬਿੰਗ ਚੱਲ ਰਹੀ ਹੈ। ਜਲਦੀ ਹੀ ਤੁਹਾਡੇ ਨਜ਼ਰ 'ਚ ਕਰਾਂਗੇ। ਸੋ ਇਹ ਟੀਮ ਬਿੱਕਾ ਮਨਹਾਰ ਜੀ ਦੇ ਸਟੂਡੀਓ ਤੇ ਬਠਿੰਡਾ 'ਚ ਫਿਲਮ ਦੀ ਡਬਿੰਗ ਕੀਤੀ ਜਾ ਰਹੀ ਹੈ। ਸੋ ਇਹ ਤਸਵੀਰਾਂ, ਇਹ ਸਾਡੀ ਟੀਮ ਹੈ। ਬਿੱਕਾ ਮਨਹਾਰ ਜੀ ਨੇ, ਬਹੁਤ ਹੀ ਵਧੀਆ ਇਹਨਾਂ ਦਾ ਕੰਮ ਹੈ, ਬਹੁਤ ਬਰੀਕੀ ਨਾਲ ਬਹੁਤ ਹੀ ਮਿਹਨਤ ਕਰਦੇ ਆ। ਸੋ ਸਾਨੂੰ ਵਧੀਆ ਲੱਗਿਆ ਬਿੱਕਾ ਮਨਹਾਰ ਜੀ ਨਾਲ, ਇਹਨਾਂ ਨਾਲ ਪਿਆਰ ਮੁਹੱਬਤ ਤਾਂ ਬਹੁਤ ਹੈ, ਆਉਂਦੇ ਜਾਂਦੇ ਲੰਬੇ ਸਮੇਂ ਤੋਂ, ਪਰ 2 ਦਿਨ ਹੋ ਗਏ ਸਾਨੂੰ ਬੋਝ ਫਿਲਮ ਦੀ ਡਬਿੰਗ ਮੌਕੇ ਇਹਨਾਂ ਨਾਲ ਬੈਠਕ ਕਰਦੇ ਹਾਂ। ਸੋ ਇਹ ਸਾਡੀ ਟੀਮ ਹੈ, ਇਹਦੇ 'ਚ ਮੈਡਮ ਮਨਜੀਤ ਕੌਰ ਜੀ, ਮੈਡਮ ਬਬਲੀ ਸੋਨੀ ਜੀ, ਕਰਮਜੀਤ ਰਾਜੂ ਜੀ ਅਤੇ ਇਹਦੇ ਸਾਡੇ ਪੰਮਾ ਬੱਲੂਆਣਾ ਕੈਮਰਾਮੈਨ ਨੇ। ਸੋ ਇਹ ਫਿਲਮ ਦੀ ਡਬਿੰਗ ਦਾ ਕੰਮ ਚੱਲ ਰਿਹਾ। ਫਿਲਮ ਬੋਝ ਦੇ ਕਹਾਣੀਕਾਰ ਅਤੇ ਨਿਰਮਾਤਾ ਰਜਿੰਦਰ ਅਬਲੂ ਜੀ ਦੀ ਡਬਿੰਗ ਚੱਲ ਰਹੀ ਹੈ। ਫਿਲਮ ਦੇ ਜਿਹੜੇ ਸੀਨਾਂ ਨੂੰ ਬੜੀ ਖੂਬਸੂਰਤੀ ਆਪਣੀ ਆਵਾਜ਼ ਰਾਹੀਂ ਦੇ ਰਹੇ ਨੇ। ਸੋ ਇੱਧਰ ਈਸ਼ਵਰਦਾਸ ਜੀ, ਤੇਜਾ ਭਲਵਾਨ ਜੀ ਸਾਡੀ ਫਿਲਮ ਦਾ ਹਿੱਸਾ, ਅਤੇ ਇੱਧਰ ਸਾਡੇ ਐਡੀਟਰ ਉਹ ਸਾਹਮਣੇ ਬੈਠਾ ਲੜਕਾ ਔਸਕਰ ਜਸ ਸੋਹਲ, ਯਾਨੀ ਇਹਨਾਂ ਦਾ ਜਿਹੜਾ ਐਡਿਟ ਕਰਦੇ ਆ ਫਿਲਮਾਂ ਨੂੰ, ਬਹੁਤ ਮਿਹਨਤ ਕਰਦੇ ਆ ਇਹ ਬਿੱਕਾ ਮਨਹਾਰ ਜੀ। ਅਤੇ ਇੱਧਰ ਰਜਿੰਦਰ ਅਬਲੂ ਜੀ, ਤੇਜਾ ਭਲਵਾਨ ਅਤੇ ਔਸਕਰ, ਅਤੇ ਇੱਧਰ ਦਾਸ ਗੁਰਨੈਲ ਸਾਜਨ। ਇਹ ਸਾਰੀ ਸਾਡੀ ਟੀਮ ਹੈ। ਜਿਵੇਂ ਜਿਵੇਂ ਕਲਾਕਾਰਾਂ ਦਾ ਕੰਮ ਆ, ਉਸ ਤਰ੍ਹਾਂ ਅਸੀਂ ਬੁਲਾ ਬੁਲਾ ਲੈਂਦੇ ਹਾਂ ਕਲਾਕਾਰਾਂ ਨੂੰ। ਸੋ ਇਹ ਬੀ ਸੋਨੀ ਜਿਹੜੀ ਸਾਹਮਣੇ ਲੜਕੀ ਬੈਠੀ ਹੈ, ਇਹਨੇ ਵੀ ਆਵਾਜ਼ਾਂ ਦਿੱਤੀਆਂ ਕੁਛ ਜਿਹੜੇ ਕਿਰਦਾਰ ਸੀਗੇ ਆ ਉਹਨਾਂ ਨੂੰ। ਅਤੇ ਇੱਧਰਲੇ ਪਾਸੇ ਕੰਮ ਚੱਲ ਰਿਹਾ, ਦਿਸ਼ਾ ਨਿਰਦੇਸ਼ ਰਹੇ ਨੇ ਬਿੱਕਾ ਮਨਹਾਰ ਜੀ। ਸੋ ਇਹ ਟੀਮ ਹੈ ਸਾਡੀ, ਬਹੁਤ ਹੀ ਵਧੀਆ ਕੰਮ ਕੀਤਾ ਸਭ ਨੇ।
ਸਾਜਨ ਪੰਜਾਬੀ ਪ੍ਰੋਡਕਸ਼ਨ ਦੇ ਬੈਨਰ ਹੇਠ ਲਘੂ ਫਿਲਮ ਬੋਝ, ਪਿਛਲੇ ਦਿਨੀ ਅਸੀਂ ਇਹਦੀ ਸ਼ੂਟਿੰਗ ਕੀਤੀ ਸੀ ਤੇ ਹੁਣ ਲਗਾਤਾਰ ਜਿਹੜੇ ਤਕਨੀਕੀ ਕੰਮ ਆ, ਜਿਹੜੇ ਐਡੀਟਿੰਗ ਤੋਂ ਬਾਅਦ ਡਬਿੰਗ ਦਾ ਕੰਮ ਚੱਲ ਰਿਹਾ। ਤੇ ਡਬਿੰਗ ਦਾ ਕੰਮ ਸਾਡੇ ਕਲਾਕਾਰ ਆ ਜਿਹੜੇ ਅੱਜ ਇੱਥੇ ਆਏ ਆ, ਜਿਹੜੇ ਫਿਲਮ ਦੇ ਸਾਡੇ ਕਲਾਕਾਰ ਆ, ਬਹੁਤ ਵਧੀਆ ਕੰਮ ਕੀਤਾ ਸੀ। ਇੱਕ ਜਿਹੜਾ ਸੈੱਟ ਤੇ ਵੀ ਅਸੀਂ ਵਧੀਆ ਇੱਕ ਚੰਗਾ ਮਾਹੌਲ ਸੀ ਸਾਡਾ, ਜਿਵੇਂ ਇਹਦੇ ਕਰਕੇ ਜਿਹੜੀ ਫਿਲਮ ਤਾਂ ਅਗਲੇ ਦਿਨਾਂ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਪਰ ਅੱਜ ਅਸੀਂ ਕਿਉਂਕਿ ਜਿਹੜਾ ਡਬਿੰਗ ਦਾ ਕੰਮ ਵੀ ਬਹੁਤ ਐਡਾ ਸੌਖਾ ਨਹੀਂ ਹੁੰਦਾ ਤੇ ਬੜਾ ਇਹਦੇ 'ਚ ਵੀ ਇੱਕ ਤਪੱਸਿਆ ਹੀ ਕਰਨੀ ਪੈਂਦੀ ਹੈ। ਸੋ ਦੋਸਤੋ, ਜਿਹੜੇ ਪਾਤਰਾਂ ਨਾਲ ਮਿਲਾਉਣੇ ਆ ਤੁਹਾਨੂੰ, ਸਭ ਤੋਂ ਪਹਿਲਾਂ ਇੱਧਰ ਗੱਲ ਕਰਾਂਗੇ ਜੀ।
ਜੀ।
ਸਰ ਸਤਿ ਸ਼੍ਰੀ ਅਕਾਲ, ਮੈਂ ਬਬਲੀ ਸੋਨੀ। ਸਾਜਨ ਫਿਲਮ ਬੋਝ ਦਾ ਅਸੀਂ ਅੱਜ ਡਬਿੰਗ ਕੀਤੀ ਹੈਗੀ ਤੇ ਤੁਹਾਡੇ ਪਿਆਰ ਨਾਲ ਸਾਡੀ ਮੂਵੀ ਨੂੰ ਅੱਗੇ ਅੱਗੇ ਸ਼ੇਅਰ ਕਰਿਓ ਤੇ ਜੇ ਤੁਹਾਨੂੰ ਵਧੀਆ ਲੱਗੇ ਤਾਂ ਸਾਨੂੰ ਕਮੈਂਟਾਂ 'ਚ ਦੱਸਿਓ।
Sajanpunjabi TV channel ਤੇ ਆਉਣ ਵਾਲੀ ਫਿਲਮ ਬੋਝ ਦੀ ਆਪਣੀ ਅੱਜ ਡਬਿੰਗ ਚੱਲ ਰਹੀ ਹੈ। ਤੇ ਜਿੱਦਾਂ ਕਿ ਤੁਸੀਂ ਪਹਿਲਾਂ ਵੀ ਫਿਲਮਾਂ ਦੇਖ ਚੁੱਕੇ ਹੋ ਸਾਡੀਆਂ, ਜਿਵੇਂ ਬਿੱਕਰ ਵਿਚੋਲਾ, ਕੈਨੇਡਾ ਵਾਲੇ ਤੇ ਵੱਟ ਦਾ ਰੌਲਾ ਤੇ ਹੋਰ ਵੀ ਕਾਫੀ ਫਿਲਮਾਂ ਆਈਆਂ, ਤੇ ਉਹਨਾਂ ਨੂੰ ਜਿੱਦਾਂ ਤੁਸੀਂ ਭਰਵਾਂ ਹੁੰਗਾਰਾ ਦਿੱਤਾ ਤੇ ਰੱਜਵਾਂ ਪਿਆਰ ਦਿੱਤਾ, ਉਮੀਦ ਕਰਦੇ ਹਾਂ ਤੁਸੀਂ ਇਸ ਫਿਲਮ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਰੋਤਿਓ, ਮੈਨੂੰ ਬੜੀ ਖੁਸ਼ੀ ਹੋਈ ਗੁਰਨੈਲ ਸਿੰਘ ਸਾਜਨ ਦੇ ਪੰਜਾਬੀ ਟੀਵੀ ਦੇ ਵਿੱਚ ਸ਼ਾਮਲ ਹੋਣ ਦੀ ਬੇਹੱਦ ਖੁਸ਼ੀ ਹੈ ਜੀ। ਮੈਂ ਪਹਿਲੀ ਵਾਰ ਇਹਨਾਂ ਨਾਲ ਕੰਮ ਕਰਿਆ, ਵੈਸੇ ਮੈਂ ਕਈ ਮਤਲਬ ਪਰਦਿਆਂ 'ਤੇ ਕੰਮ ਕਰਿਆ।
ਕੰਮ ਪਹਿਲੀ ਵਾਰ ਕੀਤਾ ਜੀ, ਤੇ ਪਰ ਜਿਹੜੇ ਸਾਡੇ ਸਕੂਲ 'ਚ ਇੱਕ ਵਿੱਦਿਆ ਦਾ ਚਾਨਣ ਬਣਦੇ ਰਹੇ ਆ ਮੈਡਮ ਰਣਜੀਤ ਕੌਰ, ਹਨਾ, ਇਹ ਤਾਂ ਕਈ ਸਾਲ ਹੀ ਹੋ ਗਏ ਤੇ ਮੈਨੂੰ ਲੱਗਦੀ ਹੈ ਵੀ ਜਾਣਦੇ ਆਪਾਂ ਪਹਿਲਾਂ ਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂ ਇਹ ਹਾਂ ਹਾਂ, ਮੈਂ ਫਿਰ ਦੱਸਦੀ ਹਾਂ।
ਤੇ ਇੱਕ ਇੱਕ ਗਾਣਾ ਵੀ ਪਤਾ ਨਹੀਂ ਤੁਸੀਂ ਦੱਸਦੇ ਹੁੰਦੇ, ਮੈਂ ਯਾਦ ਨਹੀਂ ਉਹ ਕਿਹੜਾ ਗਾਣਾ ਸੀ ਤੇ ਕਿਵੇਂ ਮੇਲ ਹੋਇਆ ਸੀ।
ਹਾਂ, ਬਸ ਮੈਨੂੰ ਤਾਂ ਇਹੀ ਮਤਲਬ ਇੰਨਾ ਹੀ ਪਤਾ ਹੈ ਕਿ ਜੋ ਕਿ ਮੈਂ ਹੈਡ ਟੀਚਰ ਸੀ ਪ੍ਰਾਇਮਰੀ ਸਕੂਲ ਦੇ ਵਿੱਚ ਦਿਉਣ, ਅਤੇ ਇਹਨਾਂ ਦਾ ਵੀ ਘਰ ਲਾਗੇ ਸੀ, ਇਹ ਪੱਤਰਕਾਰੀ ਉਦੋਂ ਵੀ ਕਰਦੇ ਹੁੰਦੇ ਸੀ।
ਲਿਆਉਣ।
ਸਾਡਾ ਪਹਿਲਾਂ ਤੋਂ ਪੁਰਾਣਾ ਆਪਸ ਮੇਂ ਮਤਲਬ ਮੇਲ ਜੋਲ ਹੈਗਾ। ਅਤੇ ਜਦੋਂ ਇਹ ਸਾਡੇ ਕੋਈ ਕੰਮ ਕਰਨ ਆਏ, ਕਿਸੇ ਫੰਕਸ਼ਨ 'ਤੇ ਆਏ, ਅਤੇ ਇਹਨਾਂ ਨੇ ਧੀ ਦੇ ਸੰਬੰਧ ਵਿੱਚ ਇੱਕ ਬੜਾ ਵਧੀਆ ਗੀਤ ਲਿਖਿਆ, ਜੋ ਕਿ ਮੈਂ ਮਹਿਮੇ ਸਰ ਦੇ ਇੱਕ ਬੱਚੀ ਤੋਂ ਗਵਾਇਆ ਸੀ। ਹੁਣ ਉਹਦੇ ਬੋਲ ਤਾਂ ਮੈਨੂੰ ਭੁੱਲ ਗਏ, ਪਰ ਉਹ ਮੈਨੂੰ ਇਹਨਾਂ ਦੀ ਜਿਹੜੀ ਇਸਤਰੀ ਪੱਖ ਨੂੰ ਉੱਤੇ ਚੱਕਣ ਵਾਲੀ ਹੈ ਜਾਂ ਇਸਤਰੀ ਨੂੰ ਪ੍ਰਮੋਟ ਕਰਨ ਵਾਲੀ ਗੱਲ ਹੈ, ਉਹ ਮੈਨੂੰ ਕਦੇ ਜ਼ਿੰਦਗੀ 'ਚ ਭੁੱਲਣੀ ਨਹੀਂ, ਕਿਉਂਕਿ ਮੈਂ ਵੀ ਇਹਨਾਂ ਦੇ ਵਿਚਾਰਧਾਰਾ ਦੀ ਮਾਲਕ ਹਾਂ। ਵੀ ਮੈਨੂੰ ਵੀ ਪੜ੍ਹਾਈ ਦੇ ਜਿਵੇਂ ਵੀ ਸਮਾਂ ਮਿਲਿਆ, ਉਹਦੇ ਵਿੱਚ ਮੈਂ ਇਸਤਰੀ ਨੂੰ ਬੜਾ ਅੱਗੇ ਚੱਕਿਆ। ਅਤੇ ਬਾਕੀ ਹੋਰ ਗੱਲਾਂ ਜ਼ਿਆਦਾ ਲੰਮਾ ਵਾਜੂਗਾ।
ਤੇ ਇਹ ਫਿਲਮਾਂ ਬਾਰੇ ਕਿਵੇਂ ਲੱਗਿਆ ਜੀ?
ਹਾਂ ਹਾਂ ਹਾਂ, ਹਾਂਜੀ, ਬਹੁਤ ਹਾਂ, ਬਹੁਤ ਵਧੀਆ ਲੱਗਾ ਜੀ।
ਆਪਾਂ ਸੈੱਟ ਤੇ ਵੀ ਰਹੇ ਆ, ਅੱਜ ਡਬਿੰਗ ਵੀ ਹੋ ਰਹੀ ਆ ਤੇ ਅਗਲੇ ਸਮੇਂ 'ਚ ਵੀ ਆਪਾਂ ਇਕੱਠੇ ਕੰਮ ਕਰਨਾ, ਇਹ ਕਿਵੇਂ ਲੱਗਿਆ ਟੀਮ ਨਾਲ ਸਾਡੀ ਸਾਜਨ ਪੰਜਾਬੀ?
ਜਿਹੜੇ ਆਪਣੇ ਰਜਿੰਦਰ ਸਿੰਘ ਜੀ ਹੈ ਅਬਲੂ, ਉਹ ਉਹਨਾਂ ਨੇ ਬੜੀ ਸੋਹਣੀ ਸਟੋਰੀ ਲਿਖੀ ਹੈ, ਜਿਹੜੀ ਅੱਜ ਕੱਲ੍ਹ ਮਤਲਬ ਸਮਾਜ ਦੀ ਲੋੜ ਸੀਗੀ। ਇਹ ਜਦੋਂ ਲੋੜਾਂ ਅਸੀਂ ਪੂਰੀਆਂ ਕਰਾਂਗੇ, ਜਦੋਂ ਇਹਨਾਂ ਗੱਲਾਂ 'ਤੇ ਅਸੀਂ ਖਰੇ ਉਤਰਾਂਗੇ, ਸਮਾਜ ਸਾਨੂੰ ਮਾਨਤਾ ਦੇਊਗਾ, ਸਾਰੇ ਇਹਨੂੰ ਚੰਗੀ ਤਰ੍ਹਾਂ ਵੇਖਣਗੇ ਅਤੇ ਸਾਨੂੰ ਵੀ ਅੱਗੇ ਵਧਣ ਦਾ ਬਹੁਤ ਮੌਕਾ ਮਿਲੂਗਾ। ਅਤੇ ਮੈਂ ਹੋਰ ਬਹੁਤਾ ਕੁਛ ਨਾ ਕਹਿੰਦੀ, ਫਿਲਮਾਂ ਬਹੁਤ 'ਚ ਕੰਮ ਕਰਿਆ, ਅਤੇ ਬਸ ਮੈਂ ਤੁਹਾਡੇ ਵਾਸਤੇ ਇਹੀ ਕਹਿੰਦੀ ਹਾਂ ਵੀ ਤੁਸੀਂ ਸਾਨੂੰ ਇਸ ਫਿਲਮ ਨੂੰ ਪ੍ਰਮੋਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਜੋ ਕੋਈ ਸਾਡੇ ਤੋਂ ਗਲਤੀ ਹੋਈ ਹੈ ਉਹਦਾ ਕਮੈਂਟ ਵੀ ਦੇਣਾ ਹੈ, ਸੱਚ ਨੂੰ ਸੱਚ ਹੀ ਕਹਿਣਾ। ਇੰਨਾ ਕਹਿੰਦੀ ਹੋਈ ਮੈਂ ਸਭ ਦੀ ਧੰਨਵਾਦ।
ਸੋ ਦੋਸਤੋ, ਰਣਜੀਤ ਕੌਰ ਸਾਡੇ ਟੀਚਰ ਆ, ਸਤਿਕਾਰਯੋਗ ਆ, ਕਿਉਂਕਿ ਅਸੀਂ ਸਟੂਡੈਂਟ ਹੀ ਆ ਤੇ ਸਟੂਡੈਂਟ ਹੀ ਰਹਿਣਾ ਚਾਹੁੰਦੇ ਆ ਅਸੀਂ, ਕਿਉਂਕਿ ਜਿਹੜਾ ਸਿੱਖਦੇ ਰਹਿਣਾ ਚਾਹੀਦਾ ਬੰਦੇ ਨੂੰ, ਇਨਸਾਨ ਨੂੰ, ਜਦੋਂ ਇੱਥੇ ਆਏ ਆ।
ਜੀ।
ਤੇ ਇਹਦੇ 'ਚ ਖਾਸੀਅਤ ਇਹ ਰਹੀ ਆ ਵੀ ਭਾਵੇਂ ਕਿ ਅਸੀਂ ਪਹਿਲੀ ਵਾਰ ਕਿਸੇ ਫਿਲਮ 'ਚ ਕੰਮ ਕੀਤਾ ਸੀ, ਕਈ ਵਾਰੀ ਸਾਡੀ ਗੱਲਬਾਤ ਹੁੰਦੀ ਸੀ ਵੀ ਫਿਲਮ 'ਚ ਕੰਮ ਜ਼ਰੂਰ ਸਾਨੂੰ ਦਿਓ ਵੀ ਅਸੀਂ ਟੀਮ ਨਾਲ ਕੰਮ ਕਰਨਾ ਚਾਹੁੰਦੇ ਆ। ਤੇ ਇਹਦੇ 'ਚ ਜਦੋਂ ਕੰਮ ਕੀਤਾ ਇਹਨਾਂ ਨੇ, ਤੁਸੀਂ ਦੇਖੋ ਵੀ ਪੱਥਰ ਦਿਲਾਂ ਨੂੰ ਰਵਾਉਣ ਵਾਲੀ ਗੱਲ ਆ। ਕਲਾਕਾਰ ਜਿਹੜਾ ਹੁੰਦਾ ਨਾ, ਇੱਕ ਜਿਹੜਾ ਬੰਦਾ ਸਾਰੀ ਜ਼ਿੰਦਗੀ ਰੋਇਆ ਵੀ ਨਹੀਂ ਹੁੰਦਾ, ਤੇ ਅਸੀਂ ਜਿਹੜੀ ਸਾਡੀ ਫਿਲਮ ਦਾ ਜਦੋਂ ਨਿਚੋੜ ਆ ਜਿਹੜਾ ਬੋਝ, ਜ਼ਿਆਦਾ ਨਹੀਂ ਅਸੀਂ ਕਹਿੰਦੇ ਵੀ ਬੋਝ, ਅਸੀਂ ਮਾਪਿਆਂ ਨੂੰ, ਅੱਜ ਜਿਹੜੀ ਨੌਜਵਾਨ ਪੀੜ੍ਹੀ ਤੇ ਬਜ਼ੁਰਗਾਂ ਦਾ ਪਾੜਾ ਪੈ ਗਿਆ ਬਹੁਤ, ਤੇ ਜਿਹੜੇ ਬੋਝ ਸਮਝਣ ਲੱਗ ਗਏ ਮਾਪਿਆਂ ਨੂੰ। ਵੇਖੋ, ਮਾਪਿਆਂ ਨੇ ਕਦੇ ਬੱਚਿਆਂ ਨੂੰ ਬੋਝ ਨਹੀਂ ਸਮਝਿਆ, ਉਹਨਾਂ ਨੇ ਜਨਮ ਦਿੱਤਾ, ਪਾਲਿਆ ਪੋਸਿਆ, ਬਹੁਤ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਪਰ ਅੱਜ ਤਰਾਸਦੀ ਇਹ ਆ ਵੀ ਜਿਹੜੇ ਮਾਪੇ ਅਸੀਂ ਬੋਝ ਸਮਝਣ ਲੱਗ ਗਏ ਆ, ਤੇ ਸਾਡੀ ਉਹੀ ਫਿਲਮ ਦਾ ਥੀਮ ਆ, ਤੇ ਉਹਦੇ ਕਰਕੇ ਅਸੀਂ ਇਹ ਜਿਹੜੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਮਾਪੇ ਕਦੇ ਬੋਝ ਨਹੀਂ ਹੁੰਦੇ, ਕਿਉਂਕਿ ਮਾਪਿਆਂ ਨੇ ਕਦੇ ਆਪਦੇ ਬੱਚਿਆਂ ਨੂੰ ਬੋਝ ਨਹੀਂ ਸਮਝਿਆ। ਤੇ ਜਿਹੜੇ ਬਿਰਧ ਆਸ਼ਰਮ ਬਣੇ ਆ, ਤੇ ਅਸੀਂ ਚਾਹੁੰਦੇ ਹਾਂ ਬਿਰਧ ਆਸ਼ਰਮ ਹੋਣ ਹੀ ਨਾ, ਕਿਉਂਕਿ ਇਹ ਵੀ ਸਾਡੇ ਬਦਨੁਮਾ ਦਾਗ ਹੈ ਕਿ ਜਿਹੜੇ ਬਿਰਧ ਆਸ਼ਰਮ ਜਿਹੜੇ ਬਣੇ ਆ, ਆਪਾਂ ਤਾਂ ਬੜੇ ਫੁੱਬ ਕੇ ਕਹਿਣੇ ਆ ਵੀ ਫਲਾਨੇ ਬਿਰਧ ਆਸ਼ਰਮ 'ਚ ਫਲਾਨਾ। ਤੇ ਮੈਂ ਇਹ ਜੇ ਦੇਖਦਾ ਰਿਹਾ ਵੀ ਕੋਈ ਜੱਜ ਆ, ਕੋਈ ਵਕੀਲ ਆ, ਕੋਈ ਐਡੇ ਐਡੇ ਅਫਸਰ ਆ, ਉਹਨਾਂ ਦੇ ਮਾਂ, ਉਹਨਾਂ ਦੇ ਪਿਓ ਉੱਥੇ ਬਿਰਧ ਆਸ਼ਰਮ 'ਚ ਰੁਲਦੇ ਫਿਰਦੇ ਆ, ਯਾਰ ਲਾਹਨਤ ਆ। ਤੇ ਅਸੀਂ ਤਾਂ ਕਰਕੇ ਇਹ ਜਿਹੜੀ ਸਾਡੇ ਰਜਿੰਦਰ ਅਬਲੂ ਜੀ ਨੇ ਸਟੋਰੀ ਕਹਾਣੀ ਲਿਖੀ ਸੀ ਫਿਲਮ ਦੀ, ਤੇ ਇਹਨੂੰ ਅਸੀਂ ਇੱਕ ਫਿਲਮ ਦਾ ਰੂਪ ਦਿੱਤਾ। ਅੱਗੇ ਤੋਂ ਵੀ ਫਿਲਮਾਂ ਬਣਾਉਂਦੇ ਰਹਾਂਗੇ, ਪਹਿਲਾਂ ਵੀ ਬਣਾਈਆਂ। ਸਾਨੂੰ ਇੰਨਾ ਹੀ ਬਹੁਤ ਹੁੰਦਾ ਵੀ ਸਾਨੂੰ ਹੁੰਗਾਰਾ ਮਿਲੇ, ਚੰਗਾ ਪੱਖ ਹੁੰਦਾ ਸਾਡਾ। ਨਾ ਹੀ ਅਸੀਂ ਕੋਈ ਆਪਦੇ ਵਿਊ ਦੇ ਚੱਕਰਾਂ 'ਚ ਪਏ ਆ ਤੇ ਨਾ ਹੀ ਅਸੀਂ 10 ਰੁਪਏ ਫਿਲਮਾਂ 'ਚੋਂ ਅੱਜ ਤੱਕ ਕਮਾਏ ਆ। ਹਾਂ, ਜੇ ਸਾਡੇ ਕੋਲੇ ਦੋ ਪੈਸੇ ਹੁੰਦੇ, ਅਸੀਂ ਆਪਦੇ ਕਲਾਕਾਰਾਂ ਨੂੰ ਦੇ ਦਿੰਦੇ ਆ, ਨਹੀਂ ਅਸੀਂ ਮਿੰਨਤ ਤਰਲਾ ਕਰ ਲੈਂਦੇ ਆ ਵੀ ਸਾਡੇ ਕੋਲੇ ਹੈ ਨਹੀਂ, ਤੇ ਜੇ ਸਾਡੇ ਕੋਲੇ ਜਦੋਂ ਆਉਣ ਲੱਗੇ ਅਸੀਂ ਦੇਣ ਲੱਗ ਜਾਂਗੇ। ਤੇ ਅਸੀਂ ਇਹ ਜਿਹੜੀਆਂ ਫਿਲਮਾਂ ਬਣਾਉਣੇ ਆ, ਇੱਕ ਸਾਡੀ ਰੂਹ ਦੀ ਖੁਰਾਕ ਵੀ ਹੈ ਤੇ ਸਾਨੂੰ ਚੰਗਾ ਵੀ ਲੱਗਦਾ ਵੀ ਜਦੋਂ ਇੱਕ ਸੁਨੇਹਾ ਸਾਡੇ ਸਮਾਜ ਨੂੰ ਚੰਗਾ ਦੇਵਾਂਗੇ, ਤੇ ਦੋ ਅਰਥੀ ਡਾਇਲੌਗ ਜਾਂ ਇਹ ਜਿਹਾ ਕੁਛ ਕਰਕੇ ਅਸੀਂ ਅੱਗਾ ਨਹੀਂ ਆਉਣਾ ਚਾਹੁੰਦੇ। ਹਾਂ, ਤੁਸੀਂ ਵੇਖਦੇ ਹੋਵੋਗੇ ਫਿਲਮਾਂ 'ਚ ਇਹੋ ਜਿਹੇ ਲੋਕ ਹੈਗੇ ਜਿਹੜੇ ਉਹਨਾਂ ਦੀਆਂ ਫਿਲਮਾਂ ਨੂੰ ਦੇਖਦੇ ਨੀਵੀਂ ਪੈ ਜਾਂਦੀ ਹੋਣੀ ਆ, ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਪਰਿਵਾਰ 'ਚ ਸਾਡੀਆਂ ਮਾਵਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਦੋਂ ਫਿਲਮਾਂ ਦੇਖਣਗੀਆਂ, ਉਹਨਾਂ ਨੂੰ ਨੀਵੀਂ ਨਹੀਂ ਪਾਉਣਾ ਪਊਗੀ ਤੇ ਉਹਨਾਂ ਦਾ ਸਿਰ ਮਾਣ ਨਾਲ ਉੱਚਾ ਹੋਊਗਾ ਵੀ ਅਸੀਂ Sajanpunjabi production ਦੇ ਜਿਹੜੇ ਬੈਨਰ ਤੇ ਅਸੀਂ ਵਿਕਰਮ ਵਿਚੋਲਾ ਤੋਂ ਸ਼ੁਰੂਆਤ ਕੀਤੀ ਸੀ। ਰਾਜਵਿੰਦਰ ਸਮੀਰ ਮੇਰੇ ਮਿੱਤਰ ਸੀ, ਉਹਨਾਂ ਨੇ ਮੇਰੀ ਸ਼ੁਰੂਆਤ ਕਰੀ ਸੀ, ਕਿਉਂਕਿ ਜਿਹੜੇ ਦੁੱਖ ਵੱਡੇ ਹੁੰਦੇ ਆ, ਮੈਂ ਵੀ ਇੱਕ ਜਵਾਨ ਧੀ ਨੂੰ ਗਵਾ ਚੁੱਕਿਆ, ਉਹਨਾਂ ਦੀ ਅਰਥੀ ਨੂੰ ਮੋਢਾ ਦੇ ਚੁੱਕਿਆ, ਤੇ ਉਧਰ ਦੁੱਖ ਵਾਲੇ ਪਾਸੇ ਨਾ ਜਾਵਾਂ, ਤੇ ਮੈਂ ਇਸ ਪਾਸੇ ਤਾਂ ਆਇਆ ਵੀ ਮੈਂ ਹੱਸਦਾ ਖੇਡਦਾ ਰਹਿਣਾ ਇਹਨਾਂ ਆਪਦੇ ਮੇਰੇ ਪਰਿਵਾਰ ਹੀ ਹੈ ਕਿ ਜਿਹੜੀ ਸਾਡੀ ਟੀਮ ਹੁੰਦੀ ਆ ਉਹ ਪਰਿਵਾਰ ਹੀ ਆ। ਤਾਂ ਕਰਕੇ ਵੀ ਇਹ ਜਿਹੜੀ ਅਸੀਂ ਲੜੀ ਤੋਰੀ ਆ, ਇਹ ਲੜੀ ਚੱਲਦੀ ਰਹੂਗੀ। ਵਿਕਰਮ ਵਿਚੋਲਾ ਕੈਨੇਡਾ ਤੋਂ ਬਾਅਦ ਵਿਕਰਮ ਵਿਚੋਲਾ ਕੈਨੇਡਾ 2 ਵਾਲੇ, ਵੱਟ ਦਾ ਰੌਲਾ, ਕੁਦਰਤ, ਲੜਾਕੀ ਸਰਪੰਚਣੀ, ਤੇ ਜਿਹੜੀ ਇੱਕ ਫਿਲਮ ਸਾਡੀ ਹੋਰ ਸੀ ਮਾਂ ਦਾ ਕਰਜ਼ਾ, ਉਹ ਵੀ ਸਾਡੀ ਚਲੋ ਛੋਟੀਆਂ ਛੋਟੀਆਂ ਫਿਲਮਾਂ ਸੀ ਬੱਚਿਆਂ ਨਾਲ ਬਣਾਈਆਂ ਸੀ ਅਸੀਂ। ਤਜਰਬਾ ਨਹੀਂ ਸੀ ਸਾਨੂੰ, ਤਜਰਬਾ ਹੌਲੀ ਹੌਲੀ ਸਿੱਖਦਾ, ਵੈਸੇ ਬੰਦੇ ਨੂੰ ਸਿੱਖਣਾ ਹੀ ਚਾਹੀਦਾ, ਸਾਰੀ ਉਮਰ ਸਿਖਾਂਦਰੂ ਰਹਿਣਾ ਚਾਹੀਦਾ। ਸੋ ਅਸੀਂ ਸਿੱਖਦੇ ਰਹਿਣਾ ਚਾਹੁੰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਫਿਲਮਾਂ ਇੰਨੀ ਅਸੀਂ ਮਿਹਨਤ ਕਰਦੇ ਹਾਂ ਤੇ ਕਮਾਈ ਨਹੀਂ ਅਸੀਂ ਪੱਖ ਕਦੇ ਵੇਖ ਕੇ ਚੱਲੇ, ਹਾਲਾਂਕਿ ਚਲੋ ਹਰੇਕ ਬੰਦਾ ਕੋਈ ਪੈਸੇ ਲਈ ਕੰਮ ਕਰਦਾ, ਤੇ ਅਸੀਂ ਕਹਿੰਦੇ ਆ ਵੀ ਚਾਰ ਪੈਸੇ ਜਿਹੜੇ ਸਾਡੇ ਕੋਲੇ ਹੁੰਦੇ ਆ ਉਹ ਫਿਲਮਾਂ ਜਿਹੜੇ ਲੱਗ ਜਾਣ ਤਾਂ ਚੰਗਾ ਸੁਨੇਹਾ ਸਮਾਜ ਨੂੰ ਜਾਵੇ। ਸੋ ਦੋਸਤੋ, ਇਹ ਜ਼ਰੂਰ ਜਿਹੜੀਆਂ ਸਾਡੀਆਂ ਫਿਲਮਾਂ, ਇਹ Sajanpunjabi TV ਆ ਜਿਹੜਾ ਇੱਕ ਮੇਰਾ ਪਹਿਲਾਂ ਸਾਜਨ ਪੰਜਾਬੀ ਚੈਨਲ ਸੀ, ਉਹ ਮੇਰੇ ਬਠਿੰਡੇ ਦੇ ਇੱਕ ਮਿੱਤਰ ਨੇ, ਉਹਦਾ ਭਲਾ ਹੀ ਹੋਵੇ, ਜਿਹੜੇ ਨੇ ਮੰਨ ਲਓ ਉਹਦੇ ਵਿਊ ਸੀਗੇ ਇੰਨੇ, ਮੰਨ ਲਓ ਹੁਣ ਮੈਂ ਦੋ ਪੈਸੇ ਚੰਗੇ ਮਹੀਨੇ ਦੇ ਕਮਾ ਸਕਦਾ ਸੀ, ਚੰਗੀਆਂ ਫਿਲਮਾਂ ਬਣਾ ਸਕਦਾ ਸੀ, ਪਰ ਉਹਨੇ ਹੈਕ ਕਰ ਲਿਆ ਮੈਥੋਂ ਉਹਦਾ ਪਾਸਵਰਡ ਲੈ ਕੇ ਵੀ। ਚਲੋ ਉਹਦਾ ਮੈਂ ਨਾਂ ਨਹੀਂ ਦੱਸਣਾ ਚਾਹੁੰਦਾ ਵੀ ਜਿਹੜੇ ਬੰਦੇ ਨੇ ਕਰ ਲਿਆ ਉਹਦਾ ਵੀ ਭਲਾ ਹੋਵੇ। ਤੇ ਹੁਣ ਕਿਉਂਕਿ ਮੇਰੀ 5 ਸਾਲ ਦੀ ਮਿਹਨਤ ਸੀ, ਦੁੱਖ ਤਾਂ ਬੜਾ ਆਉਂਦਾ ਜਦੋਂ ਇੱਕ ਸਾਡਾ ਅਸੀਂ ਬੱਚੇ ਨੂੰ ਪਾਲਦੇ ਹਾਂ ਤੇ ਪਾਲ ਕੇ ਅਸੀਂ ਵੱਡਾ ਕਰਦੇ ਹਾਂ ਤੇ ਉਹ ਉੱਥੇ ਜਾ ਕੇ ਧੋਖਾ ਦੇ ਜੇ। ਤਾਂ ਇਹ ਸਾਡਾ ਚੈਨਲ ਸੀ ਜਿਹੜਾ ਮੇਰਾ, ਤੇ ਮੈਨੂੰ ਬੜਾ ਦੁੱਖ ਆ। ਤਾਂ ਉੱਪਰ ਤੱਕ ਵੀ ਗਿਆ ਸੀ, ਪਰ ਉਹਦੀ ਪਹੁੰਚ ਜ਼ਿਆਦਾ ਸੀਗੀ ਤੇ ਉਹ ਮੈਂ ਕਿਤੇ ਨਸਰ ਜ਼ਰੂਰ ਖੁੱਲ੍ਹਾ ਕਰੂੰਗਾ, ਕਿਉਂਕਿ ਅੱਜ ਦਾ ਸਾਡਾ ਵਧੀਆ ਮਾਹੌਲ ਆ ਸੀ ਫਿਲਮ ਦਾ ਬੋਝ ਆ ਜਿਹੜੀ, ਤੇ ਇਹ ਸਾਡੀ ਮਾਂ ਦਾ ਰੋਲ ਕੀਤਾ ਜੀ ਰਣਜੀਤ ਕੌਰ ਨੇ, ਤੇ ਇਹਦੇ ਚ ਰਜਿੰਦਰ ਅਬਲੂ ਜੀ ਨੇ ਸਰਪੰਚ ਦਾ ਰੋਲ ਕੀਤਾ, ਤੇ ਤੇਜਾ ਭਲਵਾਨ ਜੀ ਸਾਡੇ ਇੱਥੇ ਜੀਦੇ ਦੇ ਮੇਰੇ ਨਾਨਕਿਆਂ ਦੇ ਆ, ਉਹਨਾਂ ਨੇ ਵੀ ਮੇਰੇ ਛੋਟੇ ਭਾਈ ਦਾ ਰੋਲ ਕੀਤਾ। ਇਹ ਕਰਮਜੀਤ ਨੇ ਵੀ ਵਧੀਆ ਰੋਲ ਕੀਤਾ, ਇਧਰ ਬਬਲੀ ਸ਼ਰਮਾ ਜੀ ਨੇ ਵਧੀਆ ਰੋਲ ਕੀਤਾ, ਤੇ ਇਹਨਾਂ ਦੀ ਬੇਟੀ ਆ ਜੀ ਇਹ ਦੇਖੋ ਬੌਬੀ ਜੀ, ਕਿਉਂਕਿ ਇਹਨਾਂ ਨੇ ਅੱਜ ਇਹਨਾਂ ਦੇ ਨਾਲ ਆਏ ਆ ਡਬਿੰਗ ਵਾਸਤੇ, ਸਾਨੂੰ ਬੜਾ ਸਹਾਰਾ ਮਿਲਿਆ ਵੀ, ਕਿਉਂਕਿ ਜਿਹੜੀਆਂ ਆਵਾਜ਼ਾਂ ਹੁੰਦੀਆਂ ਨਾ ਕਈ ਵਾਰੀ ਅਸੀਂ ਸਾਰੇ ਕਲਾਕਾਰਾਂ ਨੂੰ ਲੈ ਨਹੀਂ ਸਕਦੇ ਹੁੰਦੇ, ਤੇ ਬੜੇ ਵਧੀਆ ਕਲਾਕਾਰ ਆ। ਤੇ ਮੈਂ ਚਾਹੁੰਦਾ ਵੀ ਵੈਸੇ ਤਾਂ ਹੋੜ ਵਿਦੇਸ਼ਾਂ ਦੀ ਲੱਗੀ ਹੈ ਤੇ ਇੱਥੇ ਆਪਣੇ ਚਲੋ ਜਾਣ ਤੰਦਰੁਸਤ, ਮਾਲਕ ਇਹਨਾਂ ਨੂੰ ਚੜ੍ਹਦੀਆਂ ਕਰੇ ਤੇ ਤਰੱਕੀ ਬਖਸ਼ੇ ਆਪਦੇ ਕੰਮ 'ਚ, ਕਿਉਂਕਿ ਚੰਗੇ ਪੜ੍ਹੇ ਲਿਖੇ ਆ, ਇਹਨਾਂ ਨੇ ਮਿਹਨਤ ਬਹੁਤ ਕੀਤੀ ਆ। ਤੇ ਬਾਕੀ ਕਲਾਕਾਰ ਸਾਡੇ ਜਿਵੇਂ ਜਿਵੇਂ ਜੋਰਾ ਅਬਲੂ ਆ, ਤੇ ਇਹ ਤੋਂ ਇਲਾਵਾ ਪੰਮਾ ਬੱਲੂਆਣਾ ਜਿਵੇਂ ਸਾਡੇ ਇਹਨਾਂ ਨੇ ਕੈਮਰਾਮੈਨ ਆ, ਸਿਨੇਮਾਟੋਗ੍ਰਾਫਰ ਵਧੀਆ, ਤੇ ਦੇਵੀ ਸ਼ਰਮਾ ਨੇ ਤਾਂ ਸਾਨੂੰ ਅਸੀਂ ਉਹਨਾਂ ਤੋਂ ਬਹੁਤ ਸਿੱਖਣ ਨੂੰ ਮਿਲਿਆ। ਦੇਵੀ ਸ਼ਰਮਾ ਨੇ ਸਾਨੂੰ ਸਿਖਾਇਆ ਜੀ। ਉਹਨਾਂ ਨੇ ਜਦੋਂ ਅਸੀਂ ਫਿਲਮ ਦੀ ਤਾਣਾ ਬਾਣਾ ਬੁਣਦੇ ਸੀ, ਉਹਨਾਂ ਕੋਲੇ ਉਹਦੀ ਸੰਗਤ ਕਰਦੇ ਹੁੰਦੇ ਸੀ ਉਹਨਾਂ ਕੋਲੇ ਵੀ ਸਾਨੂੰ ਅਸੀਂ ਕਿਵੇਂ ਕਰਨਾ। ਤੇ ਬਾਕੀ ਅੱਗੇ ਤੁਸੀਂ ਫਿਲਮ ਦੇਖ ਕੇ ਦੱਸਣਾ ਸਾਡੀ ਫਿਲਮ ਕਿਵੇਂ ਆ। ਇਹਦੇ ਕਰਕੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਸਾਡੇ ਨੂੰ, ਕਿਉਂਕਿ ਸਾਡੇ ਕੋਲੇ ਅਜੇ ਓਨੇ ਲੋਕ ਹੈ ਨਹੀਂ, ਕਿਉਂਕਿ ਚੰਗੇ ਆ ਚੀਜ਼ਾਂ ਨੂੰ ਕੋਈ ਘੱਟ ਲੋਕ ਦੇਖਦੇ ਹੁੰਦੇ ਆ, ਭਾਵੇਂ ਘੱਟ ਹੀ ਆ ਤੇ ਪਰ ਸਾਨੂੰ ਪਿਆਰ ਕਰਨ ਵਾਲੇ ਲੋਕ ਬਹੁਤ ਆ। ਤੇ ਇਹਦੇ ਚ ਚੈਨਲ ਦੇ ਇੱਕ ਕਮੈਂਟ ਕਰ ਦਿਆ ਕਰੋ, ਜਦੋਂ ਥੱਲੇ ਕੋਈ ਚੀਜ਼ ਵੇਖਦੇ ਆ ਨਾ ਕੋਈ, ਤੇ ਉਹਦੇ ਚ ਕਮੈਂਟ ਕਰ ਦਿਆ ਕਰੋ, ਸਾਨੂੰ ਪਤਾ ਲੱਗ ਜਾਂਦਾ ਅਸੀਂ ਕਿੱਥੇ ਖੜ੍ਹੇ ਆ। ਤੇ ਲਾਈਕ ਕਰ ਦਿਆ ਕਰੋ। ਇਹੀ ਤੁਹਾਡੇ ਤੋਂ ਮੰਗਦੇ ਆ, ਹੋਰ ਅਸੀਂ ਕੁਛ ਨਹੀਂ ਮੰਗਿਆ ਕਦੇ ਵੀ। ਮੈਂ ਜ਼ਿੰਦਗੀ 'ਚ ਆਪਦਾ ਜਿਵੇਂ ਮਰਜ਼ੀ ਜ਼ਿੰਦਗੀ 'ਚ ਪੱਤਰਕਾਰੀ ਇੰਨੇ 25 ਸਾਲਾਂ ਦੀ ਕਰ ਲਈ, ਲੇਖਣੀ, ਮੈਂ ਬਾਲੀਵੁੱਡ ਦੇ ਵੱਡੇ ਤੋਂ ਵੱਡੇ ਨਾਮੀ ਐਕਟਰਾਂ ਨਾਲ ਇੰਟਰਵਿਊ ਕਰਕੇ ਆਇਆ ਉਹਨਾਂ ਦੇ ਘਰ 'ਚ ਬਹਿ ਕੇ, ਤੇ ਫਿਲਮਾਂ ਦੀਆਂ ਸ਼ੂਟਿੰਗਾਂ ਤੇ ਬਥੇਰੀਆਂ ਚੱਲ ਬਾਲੀਵੁੱਡ ਦੀਆਂ, ਪਾਲੀਵੁੱਡ ਦੀਆਂ। ਤੇ ਅੱਜ ਮੈਂ ਜਿਹੜਾ ਆਪਦਾ ਬੈਨਰ ਬਣਾਇਆ, ਇਹਦਾ ਮਕਸਦ ਹੀ ਇਹ ਆ ਵੀ ਮੈਂ ਇੱਕ ਚੰਗਾ ਨਰੋਆ ਜਿਹੜਾ ਸਮਾਜ ਸਿਰਜਣ ਲਈ ਇੱਕ ਚੰਗਾ ਸੁਨੇਹਾ ਦੇਣ ਵਾਲੀਆਂ ਫਿਲਮਾਂ ਬਣਾ ਸਕਾਂ। ਸੋ ਦੋਸਤੋ, ਬਹੁਤ ਬਹੁਤ ਧੰਨਵਾਦ। ਸਾਡੀ ਟੀਮ ਨੂੰ ਇੱਦਾਂ ਹੀ ਦੁਆਵਾਂ ਦਿੰਦੇ ਰਹੋ, ਕਿਉਂਕਿ ਇਹ ਟੀਮ ਮੈਂ ਨਹੀਂ ਚਾਹੁੰਦਾ ਵੀ ਇਹ ਸਾਜਨ ਪੰਜਾਬੀ ਦੀ ਟੀਮ ਆ ਜਿਹੜੀ ਇਹ ਇੱਥੇ ਹੀ ਰਹੇ, ਇਹ ਵੱਡੀਆਂ ਫਿਲਮਾਂ 'ਚ ਵੱਡੇ ਪਰਦੇ ਤੇ ਵੀ ਦਿਸਣ। ਇਹਨਾਂ ਦਾ ਭਵਿੱਖ ਸੁਨਹਿਰੀ ਆ, ਚੰਗੇ ਕਲਾਕਾਰ ਆ ਇਹ, ਤੇ ਕਲਾਕਾਰਾਂ ਨੂੰ ਸਾਨੂੰ ਜ਼ਰੂਰ ਜਦੋਂ ਪਰਦੇ ਤੇ ਅਸੀਂ ਦੇਖਦੇ ਆ ਤਾਂ ਸਾਨੂੰ ਵਧੀਆ ਹੁੰਗਾਰਾ ਦੇਣਾ ਚਾਹੀਦਾ। ਤੇ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਦੋਸਤੋ, ਬੀਕਾ ਲਹਾਰ ਜੀ ਤਾਂ ਸਾਡੇ ਵਾਸਤੇ ਚਾਹ ਵੀ ਲੈ ਕੇ ਆ ਗਿਆ ਆ। ਚਾਹ ਕੰਡੇ ਜਿਹੀ ਵਾਲੀ ਬਣ ਗਈ ਆ, ਤੇ ਇੱਧਰੋਂ ਰਣਜੀਤ ਕੌਰ ਜੀ ਦੇ ਰਹਿੰਦੇ ਆ, ਇਹਨਾਂ ਦੇ ਸਾਰਾ ਜਿਹੜੀ ਡਬਿੰਗ ਦਾ ਕੰਮ ਰਹਿੰਦਾ, ਤੇ ਇਹਨਾਂ ਨੂੰ ਹੁਣ ਅਸੀਂ ਥੋੜ੍ਹਾ ਜਿਹਾ ਨਸ਼ੇ ਜਿਹੇ ਕਰਕੇ ਉਹਦੇ ਚ ਮਾੜਾ ਕੰਡੇ ਵਾਲੀ ਚਾਹ ਬਣਾਈ ਆ, ਕਾਇਮ ਕੀਤਾ।
ਚਾਹ ਚਾਹ ਛਕਾ ਕੇ, ਹਾਂ ਵੀ ਕਾਇਮ ਕੀਤਾ ਹੈ, ਵਧੀਆ ਕੰਮ ਕਰ ਸਕਣ।
ਹਾਂ, ਤਾਂ ਕਰਕੇ ਵੀ ਇਹ ਮਾਹੌਲ
ਠੀਕ ਹੈ।
ਤੇਜੇ ਦਾ ਫੋਨ ਆਇਆ।
ਠੰਡਾ ਜਿਹਾ ਸੀਗਾ, ਅਸੀਂ ਤੋਂ ਆਖਿਆ ਵੀ ਹਾਸਾ ਠੱਠਾ ਵੀ ਹੋਣਾ ਚਾਹੀਦਾ ਮਾਹੌਲ 'ਚ ਤੇ ਇਹਦੇ ਸੈੱਟ ਤੇ ਸਾਡੇ ਤੇ।
ਹਾਂਜੀ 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 ਤੇ ਹਾਂਜੀ
ਤੇ ਇਹ ਹੁਣ ਤੁਹਾਡਾ ਇਹਦਾ ਤਾਂ ਕੰਮ ਜਿਹੜਾ ਹੋ ਗਿਆ ਜੀ, ਕਰਮਜੀਤ ਕੌਰ ਨੇ ਤੇ ਇੱਧਰੋਂ ਬਬਲੀ ਜੀ ਦਾ ਤੇ ਇੱਧਰੋਂ ਸਾਰਾ ਹੋ ਗਿਆ।
ਹਾਂਜੀ, ਮੇਰਾ ਰਹਿੰਦਾ ਜੀ, ਮੈਂ ਬਸ ਹੁਣ ਸਟਾਰਟ ਹੀ ਹੈ ਮੇਰਾ ਤੇ ਬਾਕੀ।
ਹਾਂ,
ਪਰਮਾਤਮਾ ਇਹਨਾਂ ਦੀ ਕੋਸ਼ਿਸ਼ਾਂ ਨੂੰ ਫਲ ਲਾਵੇ।
ਠੀਕ ਹੈ ਜੀ, ਧੰਨਵਾਦ।
ਤਾੜੀ ਤਾਂ ਮਾਰ ਦਿਓ ਹੁਣ।